मैं
मैं RekhaGupta ईश्वर की शपथ लेती हूँ कि मैं विधि द्वारा स्थापित भारत के संविधान के प्रति सच्ची श्रद्धा और निष्ठा रखूंगी। मैं भारत की प्रभुता और अखंडता अक्षुण्ण रखूंगी। मैं मुख्यमंत्री के रूप में अपने कर्तव्यों का श्रद्धापूर्वक और शुद्ध अंतःकरण से निर्वहन करूंगी तथा मैं भय या पक्षपात, अनुराग या द्वेष के बिना सभी प्रकार के लोगों के प्रति संविधान और विधि के अनुसार न्याय करूंगी।
मैं।
मैं RekhaGupta ईश्वर की शपथ लेती हूं कि जो विषय मुख्यमंत्री के रूप में मेरे विचार के लिए लाया जाएगा अथवा मुझे ज्ञात होगा, उसे किसी व्यक्ति या व्यक्तियों को तब के सिवाय जबकि ऐसे मुख्यमंत्री के रूप में अपने कर्तव्यों के सम्यक निर्वहन के लिए ऐसा करना अपेक्षित हो, मैं प्रत्यक्ष या अप्रत्यक्ष रूप से संसूचित या प्रकट नहीं करूंगी।
ਤਾਂ ਦਿੱਲੀ ਦੇ ramlilaground ਤੋਂ ਤੁਸੀਂ ਤਸਵੀਰਾਂ ਸਿੱਧੀਆਂ LIVE ਦੇਖ ਰਹੇ ਸੀ, ਜਿਸ ਦੇ ਵਿੱਚ RekhaGupta ਨੇ ਹੁਣ ਦਿੱਲੀ ਦੀ ਮੁੱਖ ਮੰਤਰੀ ਵਜੋਂ ਸਹੁੰ ਚੁੱਕ ਲਈ ਹੈ। ਚੌਥੇ ਮੁੱਖ ਮੰਤਰੀ ਵਜੋਂ RekhaGupta ਨੇ ਸਹੁੰ ਚੁੱਕੀ ਹੈ। ਉਪ ਰਾਜਪਾਲ ਨੇ ਉਹਨਾਂ ਨੂੰ ਸਹੁੰ ਚੁਕਾਈ। ਇਸ ਦੌਰਾਨ ਜੋ ਸਟੇਜ ਤੇ ਮੌਜੂਦ ਸੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਸਣੇ ਕਈ ਵੱਡੇ ਆਗੂ ਬੀਜੇਪੀ ਦੇ ਇੱਥੇ ਮੌਜੂਦ ਨੇ। ਇਸ ਸਮੇਂ ਵੱਖ-ਵੱਖ ਜੋ ਵੱਡੇ ਸਿਆਸੀ ਆਗੂ ਨੇ ਉਹ ਇਸ ਸਮੇਂ ਪਹੁੰਚੇ ਹੋਏ ਨੇ। ਰਾਮਲੀਲਾ ਮੈਦਾਨ ਦੀਆਂ ਤਿਆਰੀਆਂ, ਜੋ ਇਸ ਗਰਾਊਂਡ ਦੇ ਵਿੱਚ ਸਹੁੰ ਚੁੱਕ ਸਮਾਗਮ ਸੀ, ਉਸ ਦੀ ਤਿਆਰੀਆਂ ਕਈ ਦਿਨਾਂ ਤੋਂ ਚੱਲ ਰਹੀਆਂ ਸਨ ਤੇ ਅੱਜ ਉਹ ਘੜੀ ਆ ਵੀ ਗਈ ਜਦੋਂ RekhaGupta ਨੇ ਦਿੱਲੀ ਦੀ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਹੈ। RekhaGupta ਪਹਿਲੀ ਵਾਰ ਸ਼ਾਲੀਮਾਰ ਬਾਗ ਤੋਂ ਜਿੱਤੇ ਤੇ ਪਹਿਲੀ ਵਾਰ ਹੀ ਉਹਨਾਂ ਨੂੰ ਇਹ ਵੱਡਾ ਮੌਕਾ ਦੇ ਦਿੱਤਾ ਬੀਜੇਪੀ ਪਾਰਟੀ ਨੇ ਕਿ ਉਹਨਾਂ ਨੂੰ ਦਿੱਲੀ ਦਾ ਸੀਐਮ ਬਣਾ ਦਿੱਤਾ। ਚੌਥੇ ਮੁੱਖ ਮੰਤਰੀ ਵਜੋਂ ਉਹਨਾਂ ਨੇ ਸਹੁੰ ਚੁੱਕ ਲਈ ਹੈ। ਇਸ ਤੋਂ ਪਹਿਲਾਂ ਤੁਹਾਨੂੰ ਦੱਸੀਏ ਕਿ ਸ਼ੀਲਾ ਦੀਕਸ਼ਿਤ ਤੇ ਉਸ ਤੋਂ ਬਾਅਦ ਸੁਸ਼ਮਾ ਸਵਰਾਜ ਤੇ ਉਸ ਤੋਂ ਬਾਅਦ ਆਤਿਸ਼ੀ ਸਿੰਘ ਤੇ ਚੌਥੇ ਨੰਬਰ ਤੇ ਹੁਣ RekhaGupta ਨੇ, ਜੋ ਦਿੱਲੀ ਦੇ ਮੁੱਖ ਮੰਤਰੀ ਬਣਨ ਦੇ ਇਤਿਹਾਸ ਵਿੱਚ ਉਹਨਾਂ ਦਾ ਨਾਮ ਦਰਜ ਹੋ ਗਿਆ। ਤੁਹਾਨੂੰ ਇੱਕ ਇੱਕ ਕਰਕੇ ਤਸਵੀਰਾਂ ਦਿਖਾਈਏ ਕਿ ਦਿੱਲੀ ਦੇ ramlilaground ਮੈਦਾਨ ਦੇ ਵਿੱਚ ਕਿਸ ਤਰ੍ਹਾਂ ਦਾ ਇਸ ਸਮੇਂ ਮਾਹੌਲ ਹੈ। ਤਾਂ ਤੁਹਾਨੂੰ ਇਹ ਤਸਵੀਰਾਂ ਅਸੀਂ ਸਿੱਧੀਆਂ ਦਿਖਾ ਰਹੇ ਹਾਂ ਦਿੱਲੀ ਦੇ ramlilaground ਤੋਂ, ਜਿੱਥੇ ਇਹ ਸਹੁੰ ਚੁੱਕ ਸਮਾਗਮ ਇਸ ਵੇਲੇ ਜਾਰੀ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਰਾਮਲੀਲਾ ਗਰਾਊਂਡ ਦੇ ਮੈਦਾਨ ਦੇ ਵਿੱਚ। ਜਿੱਥੇ ਤੱਕ ਨਜ਼ਰ ਜਾ ਰਹੀ ਹੈ ਉੱਥੇ ਤੱਕ ਲੋਕਾਂ ਦਾ ਭੀੜ ਹੈ। RekhaGupta ਦੇ ਸਮਰਥਕ ਹੋਣ, ਬੀਜੇਪੀ ਦੇ ਵਰਕਰ ਹੋਣ, ਸਭ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਅੱਜ ਇਹ ਵੀ ਰੱਖੀ ਗਈ ਸੀ ਕਿ RekhaGupta ਜਦੋਂ ਦਿੱਲੀ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕਣਗੇ ਤਾਂ ਉਸ ਤੋਂ ਬਾਅਦ ParveshVerma ਨੇ, ਇੰਦਰਾਜ ਸਿੰਘ ਨੇ, ਪੰਕਜ ਕੁਮਾਰ ਸਿੰਘ ਨੇ ਜਾਂ ਉਸ ਤੋਂ ਇਲਾਵਾ ਮਨਜਿੰਦਰ ਸਿਰਸਾ, ਇਹਨਾਂ ਸਾਰੇ ਵਿਅਕਤੀਆਂ ਨੂੰ ਕੈਬਨਿਟ ਮੰਤਰੀ ਦੇ ਵਜੋਂ ਸਹੁੰ ਚੁਕਾਈ ਜਾਵੇਗੀ। ਇਹ ਵੀ ਪਲਾਨ ਦੇ ਵਿੱਚ ਸੀ ਤੇ ਇਹੀ ਉਸ ਤਰ੍ਹਾਂ ਹੋ ਰਿਹਾ। ਤਾਂ ਇਸ ਸਮੇਂ ਜੋ ਤਸਵੀਰਾਂ ਨੇ ਦਿੱਲੀ ਦੇ ਰਾਮਲੀਲਾ ਗਰਾਊਂਡ ਤੋਂ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ, ਜਿੱਥੇ RekhaGupta ਦੇ ਸਹੁੰ ਚੁੱਕਣ ਤੋਂ ਬਾਅਦ ਹੁਣ ParveshVerma ਨੇ ਸਹੁੰ ਚੁੱਕੀ, ਤੋਂ ਉਸ ਤੋਂ ਬਾਅਦ ਇਹ ਆਸ਼ੀਸ਼ ਸੂਦ ਨੇ ਜਿਨ੍ਹਾਂ ਨੂੰ ਕੈਬਨਿਟ ਰੈਂਕ ਦੀ ਸਹੁੰ ਚੁਕਾਈ ਗਈ। ਆਸ਼ੀਸ਼ ਸੂਦ ਪੰਜਾਬੀ ਭਾਈਚਾਰੇ ਤੋਂ ਆਉਂਦੇ ਨੇ ਤੇ ਉਹਨਾਂ ਨੇ ਵੀ ਇੱਕ ਵਧੀਆ ਮਾਰਜਨ ਦੇ ਨਾਲ ਆਪਣੀ ਜਿੱਤ ਹਾਸਲ ਕੀਤੀ ਹੈ ਤੇ ਉਹਨਾਂ ਨੂੰ ਵੀ ਇੱਥੇ ਹੁਣ ਸਹੁੰ ਚੁਕਾਈ ਜਾ ਰਹੀ ਹੈ। ਤੇ ਆਸ਼ੀਸ਼ ਸੂਦ ਨੂੰ ਤੁਸੀਂ ਦੇਖ ਰਹੇ ਹੋ ਸਹੁੰ ਚੁੱਕ ਰਹੇ ਨੇ। ਉਸ ਤੋਂ ਬਾਅਦ ਬਾਕੀ ਜੋ ਲੀਡਰ ਨੇ ਉਹ ਵੀ ਸਹੁੰ ਚੁੱਕਣਗੇ ਜੋ ਜਿੱਤ ਕੇ ਇਸ ਵਾਰ ਦਿੱਲੀ ਦੇ ਵਿੱਚ ਆਏ ਨੇ। ਤੁਹਾਨੂੰ ਪਤਾ ਹੈ ਕਿ ਜਦੋਂ ਦਿੱਲੀ ਦੀਆਂ ਚੋਣਾਂ ਹੋਈਆਂ ਉਸ ਤੋਂ ਬਾਅਦ ਬੀਜੇਪੀ ਨੂੰ ਕਾਫੀ ਲੰਬਾ ਵਕਤ ਲੱਗ ਗਿਆ ਦਿੱਲੀ ਦੇ ਵਿੱਚ ਵਾਪਸੀ ਕਰਨ ਦੇ ਲਈ ਤੇ ਸਤਾਈ ਸਾਲਾਂ ਬਾਅਦ ਦਿੱਲੀ ਦੇ ਵਿੱਚ ਬੀਜੇਪੀ ਦੀ ਮੁੜ ਕੇ ਸਰਕਾਰ ਬਣੀ ਹੈ। ਤਾਂ ਮੁੜ ਕੇ ਸਰਕਾਰ ਬਣੀ ਹੈ ਦਿੱਲੀ ਦੀ, ਦਿੱਲੀ ਵਿੱਚ ਬੀਜੇਪੀ ਦੀ। ਤਾਂ ਹੁਣ ਇਸ ਗੱਲ ਨੂੰ ਬੀਜੇਪੀ ਸੈਲੀਬ੍ਰੇਟ ਵੀ ਕਰੇਗੀ ਤੇ ਇਸ ਗੱਲ ਨੂੰ ਬੀਜੇਪੀ ਲਈ ਲਈ ਮਾਣ ਦੀ ਗੱਲ ਇਸ ਕਰਕੇ ਵੀ ਹੈ ਕਿਉਂਕਿ ਦਿੱਲੀ ਦੇ ਵਿੱਚ ਇਸ ਸਮੇਂ ਬਹੁਮਤ ਦੇ ਨਾਲ ਬੀਜੇਪੀ ਆਈ ਹੈ ਤੇ ਬੀਜੇਪੀ ਹੁਣ ਆਪਣੀ ਸਰਕਾਰ ਬਣਾ ਰਹੀ ਹੈ। ਮੁੱਖ ਮੰਤਰੀ ਨੇ ਸਹੁੰ ਚੁੱਕ ਲਈ। ਆਸ਼ੀਸ਼ ਸੂਦ ਨੂੰ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਨੇ ਵੀ ਉਹ ਵੀ ਆਪਣੇ ਅਹੁਦੇ ਦੀ ਸਹੁੰ ਚੁੱਕ ਰਹੇ ਨੇ। ਤਾਂ ਜੋ ਉਪ ਰਾਜਪਾਲ ਨੇ ਵੀ ਕੇ ਸਕਸੈਨਾ ਦਿੱਲੀ ਦੇ, ਉਹਨਾਂ ਨੇ ਆਪਣੇ ਜੋ ਸਹੁੰ ਚੁਕਾਈ ਹੈ ਮੁੱਖ ਮੰਤਰੀ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ, ਉਹ ਵੀ ਇਸ ਸਮੇਂ ਸਾਰੇ ਸਟੇਜ ਤੇ ਮੌਜੂਦ ਨੇ, ਸਾਈਨ ਕਰ ਰਹੇ ਨੇ ਆਸ਼ੀਸ਼ ਸੂਦ। ਇਸ ਤੋਂ ਬਾਅਦ ਬਾਕੀ ਜੋ ਲੀਡਰ ਨੇ ਉਹਨਾਂ ਨੇ ਵੀ ਸਹੁੰ ਚੁੱਕਣੀ। ਕਪਿਲ ਮਿਸ਼ਰਾ ਵੀ ਤੁਹਾਨੂੰ ਆਸ਼ੀਸ਼ ਸੂਦ ਦੇ ਪਿਛਲੇ ਪਾਸੇ ਬੈਠੇ ਦਿਖਾਈ ਦੇ ਰਹੇ ਨੇ। ਕਪਿਲ ਮਿਸ਼ਰਾ ਨੂੰ ਵੀ ਸਹੁੰ ਚੁਕਾਈ ਜਾਏਗੀ ਕੈਬਨਿਟ ਮੰਤਰੀ ਵਜੋਂ। ਕਪਿਲ ਕਪਿਲ ਮਿਸ਼ਰਾ ਬਾਰੇ ਤੁਸੀਂ ਜਾਣਦੇ ਹੋ ਕਿ ਪਹਿਲਾਂ aam aadmi party ਦੀ ਸਰਕਾਰ ਵੇਲੇ ਇਹਨਾਂ ਨੇ ਆਪਣਾ ਕਰੀਅਰ ਸ਼ੁਰੂ ਕੀਤਾ ਸੀ, ਉਸ ਤੋਂ ਬਾਅਦ ਬੀਜੇਪੀ ਦੇ ਵਿੱਚ ਆਏ ਤੇ ਬੀਜੇਪੀ ਨੇ ਇਸ ਵਾਰ ਵੀ ਉਹਨਾਂ ਨੂੰ ਟਿਕਟ ਦਿੱਤੀ ਸੀ ਤੇ ਟਿਕਟ ਤੋਂ ਬਾਅਦ ਉਹ ਜਿੱਤੇ ਨੇ। ਤੁਸੀਂ ਦੇਖ ਰਹੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੋਰਡਿੰਗਸ ਲੱਗੇ ਹੋਏ ਨੇ ਰਾਮਲੀਲਾ ਗਰਾਊਂਡ ਦੇ ਵਿੱਚ। ਵੱਡੀ ਗਿਣਤੀ ਦੇ ਵਿੱਚ ਵਰਕਰ ਪਹੁੰਚੇ ਹੋਏ ਨੇ। ਸਟੇਜ ਤੇ ਇਸ ਸਮੇਂ ਨਰਿੰਦਰ ਮੋਦੀ ਬੈਠੇ ਨੇ, RekhaGupta ਵੀ ਉਹਨਾਂ ਦੇ ਨਾਲ ਮੌਜੂਦ ਨੇ। ਉਪ ਰਾਜਪਾਲ ਸਹੁੰ ਚੁਕਾ ਰਹੇ ਨੇ ਬਾਕੀਆਂ ਨੂੰ ਤੇ ਨਾਲ ਹੀ ਸੀਨੀਅਰ ਆਗੂ ਜੋ ਬੀਜੇਪੀ ਦੇ ਨੇ ਇਸ ਸਮੇਂ ਉੱਥੇ ਮੌਜੂਦ ਨੇ। ਤੁਸੀਂ ਦੇਖ ਰਹੇ ਹੋ ਮਨਜਿੰਦਰ ਸਿਰਸਾ ਨੂੰ ਤੁਹਾਨੂੰ ਦਿਖਾਈਏ ਕਿ ਮਨਜਿੰਦਰ ਸਿਰਸਾ ਵੀ ਸਹੁੰ ਚੁੱਕ ਰਹੇ ਨੇ।
ਆਪਣੇ ਕਾਰਜਾਂ ਦਾ ਨੈਤਿਕ ਤੌਰ ਤੇ ਸ਼ਰਧਾਪੂਰਵਕ ਜ਼ਿੰਮੇਵਾਰੀ ਨਿਭਾਉਂਦੇ ਅਤੇ ਮੈਂ ਡਰ, ਪੱਖਪਾਤ, ਵੈਰ, ਵਿਰੋਧ ਤੋਂ ਬਿਨਾਂ ਸਾਰੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ।
मैं
ਮੈਂ ManjinderSinghSirsa ਪਰਮਾਤਮਾ ਦੀ ਸਹੁੰ ਚੁੱਕਦਾ ਹਾਂ ਕਿ ਜੋ ਵੀ ਵਿਸ਼ਾ ਮੰਤਰੀ ਦੇ ਰੂਪ ਵਿੱਚ ਮੇਰੇ ਵਿਚਾਰ ਅਧੀਨ ਲਿਆਂਦਾ ਜਾਏਗਾ ਜਾਂ ਮੈਨੂੰ ਪਤਾ ਹੋਏਗਾ, ਉਸ ਨੂੰ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਜਦੋਂ ਤੱਕ ਅਜਿਹਾ ਵਿਸ਼ਾ ਮੰਤਰੀ ਦੇ ਰੂਪ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਲਾਜ਼ਮੀ ਨਾ ਹੋਵੇ, ਮੈਂ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਕਿਸੇ ਨੂੰ ਦੱਸਾਂਗਾ ਨਹੀਂ ਅਤੇ ਨਾ ਹੀ ਪ੍ਰਗਟ ਕਰਾਂਗਾ। ਭਾਰਤ ਮਾਤਾ ਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shri Ravindra Indraj Singh.
मैं
मैं रविंद्र इंद्राज सिंह ईश्वर की शपथ लेता हूं।
ਤਾਂ ਤੁਸੀਂ ਦੇਖਿਆ ਇਸ ਤੋਂ ਪਹਿਲਾਂ ਜੋ ਮਨਜਿੰਦਰ ਸਿਰਸਾ ਨੇ ਰਜੌਰੀ ਗਾਰਡਨ ਤੋਂ ਵਿਧਾਇਕ ਚੁਣੇ ਗਏ ਨੇ, ਰਜੌਰੀ ਗਾਰਡਨ ਤੋਂ ਇਹ ਲੜੇ, ਪਹਿਲਾਂ ਵੀ ਇੱਥੋਂ ਵਿਧਾਇਕ ਰਹਿ ਚੁੱਕੇ ਨੇ ਤੇ ਇਹਨਾਂ ਨੂੰ ਵੀ ਕੈਬਨਿਟ ਦੇ ਅਹੁਦੇ ਦੀ ਸਹੁੰ ਚੁਕਾਈ ਗਈ ਹੈ ਦਿੱਲੀ ਦੇ ramlilaground ਦੇ ਵਿੱਚ। ਸਭ ਤੋਂ ਖਾਸ ਗੱਲ ਇਹ ਹੈ ਕਿ ਮਨਜਿੰਦਰ ਸਿਰਸਾ ਨੇ ਪੰਜਾਬੀ ਭਾਸ਼ਾ ਦੇ ਵਿੱਚ ਸਹੁੰ ਚੁੱਕੀ ਹੈ, ਜੋ ਕਿ ਇੱਕ ਖਾਸ ਗੱਲ ਹੈ। ਪੰਜਾਬੀ ਜੋ ਲੋਕ ਬੋਲਦੇ ਨੇ, ਪੰਜਾਬੀ ਸਮਝਦੇ ਨੇ, ਉਹਨਾਂ ਦੇ ਉਹਨਾਂ ਦੇ ਲਈ ਇਹ ਕਾਫੀ ਖੁਸ਼ੀ ਵਾਲੀ ਗੱਲ ਹੈ ਕਿ ਮਨਜਿੰਦਰ ਸਿਰਸਾ ਨੇ ਪੰਜਾਬੀ ਭਾਸ਼ਾ ਦੇ ਵਿੱਚ ਆਪਣੇ ਅਹੁਦੇ ਦੀ ਸਹੁੰ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਇੰਦਰਰਾਜ ਸਿੰਘ ਵੀ ਸਹੁੰ ਚੁੱਕ ਰਹੇ ਨੇ, ਵੀ ਕੇ ਸਕਸੇਨਾ ਉਹਨਾਂ ਨੂੰ ਸਹੁੰ ਚੁਕਾ ਰਹੇ ਨੇ। ਤਾਂ ਇੱਕ ਇੱਕ ਕਰਕੇ ਜਿੰਨੇ ਵੀ ਇਹ ਲੀਡਰ ਨੇ ਸਭ ਆਪਣੀ ਸਹੁੰ ਚੁੱਕ ਰਹੇ, ਆਪਣੇ ਅਹੁਦੇ ਦੀ ਸਹੁੰ ਚੁੱਕ ਰਹੇ ਨੇ। ਤਾਂ ਤੁਹਾਨੂੰ ਇੱਕ ਕਰਕੇ ਦੱਸਦੇ ਚੱਲੀਏ ਕਿ RekhaGupta ਦੇ ਨਾਲ ਨਾਲ ਜੋ ਉਹਨਾਂ ਦੀ ਟੀਮ ਦੇ ਵਿੱਚ ਪਹਿਲੇ ਤੌਰ ਤੇ ਸ਼ਾਮਲ ਹੋਏ ਲੋਕ ਨੇ ਉਹ ਕੌਣ-ਕੌਣ ਨੇ, ਤੇ ਇੱਕ ਇੱਕ ਕਰਕੇ ਤੁਹਾਨੂੰ ਦੱਸਦੇ ਚੱਲੀਏ ਕਿ RekhaGupta ਦੇ ਕੈਬਨਿਟ ਦੇ ਵਿੱਚ ਕੌਣ ਨੇ, ਕੌਣ ਚਿਹਰੇ ਨੇ। ਤਾਂ ਤੁਹਾਨੂੰ ਦਿਖਾਈਏ ਕਿ ਸਭ ਤੋਂ ਪਹਿਲਾਂ RekhaGupta ਦੇ ਜੋ ਉਹਨਾਂ ਦੇ ਕੈਬਨਿਟ ਦੇ ਵਿੱਚ ਲੋਕ ਸ਼ਾਮਲ ਹੋਣਗੇ, ਸਭ ਤੋਂ ਉੱਪਰ ਨਾਮ ਹੈ ਉਹਨਾਂ ਦੇ ਵਿੱਚ ParveshVerma, ਨਵੀਂ ਦਿੱਲੀ ਤੋਂ ParveshVerma. ਤੁਹਾਨੂੰ ਪਤਾ ਹੈ ਕਿ aam aadmi party ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਉਹਨਾਂ ਨੇ ਹਰਾਇਆ ParveshVerma ਨੇ। ਪਹਿਲਾਂ ਇਹ ਕਿਆਸਰਾਈਆਂ ਜ਼ਰੂਰ ਲਗਾਈਆਂ ਜਾ ਰਹੀਆਂ ਸਨ ਕਿ ParveshVerma ਹੀ ਮੁੱਖ ਮੰਤਰੀ ਬਣ ਸਕਦੇ ਨੇ, ਪਰ ਰੇਸ ਦੇ ਵਿੱਚ RekhaGupta ਵੀ ਅੱਗੇ ਸਨ ਤੇ RekhaGupta ਨੂੰ ਮੁੱਖ ਮੰਤਰੀ ਬਣਾਇਆ ਗਿਆ। ਪਰ ਉਹਨਾਂ ਦੇ ਬਾਅਦ ਪਹਿਲੇ ਜਿਨ੍ਹਾਂ ਦਾ ਨਾਮ ਆਇਆ ਉਹਨਾਂ ਦਾ ਨਾਮ ਸੀ ParveshVerma. ਨਵੀਂ ਦਿੱਲੀ ਤੋਂ ParveshVerma ਨੇ ਆਪਣੀ ਅਰਵਿੰਦ ਕੇਜਰੀਵਾਲ ਨੂੰ ਹਰਾਇਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਵੀ ਬਣਾਇਆ ਗਿਆ। ParveshVerma ਤੋਂ ਬਾਅਦ ਹੋਰ ਬਾਕੀ ਵੀ ਜਿਹੜੇ ਲੀਡਰ ਨੇ ਉਹਨਾਂ ਨੂੰ ਵੀ ਬਣਾਇਆ ਗਿਆ ਤੇ ParveshVerma ਨਵੀਂ ਦਿੱਲੀ ਤੋਂ ਜਿੱਤੇ ਤੇ ਆਸ਼ੀਸ਼ ਸੂਦ, ਜੋ ਕਿ ਵੈਸਟ ਦਿੱਲੀ ਦਾ ਇਲਾਕਾ ਹੈ ਜਨਕਪੁਰੀ, ਜਨਕਪੁਰੀ ਤੋਂ ਆਸ਼ੀਸ਼ ਸੂਦ ਨੇ ਜਿੱਤ ਹਾਸਲ ਕੀਤੀ। ਉਸ ਤੋਂ ਬਾਅਦ ਰਵਿੰਦਰ ਸਿੰਘ ਬਵਾਨਾ ਤੋਂ ਜਿਹੜੇ ਨੇ ਉਹਨਾਂ ਨੇ ਜਿੱਤ ਹਾਸਲ ਕੀਤੀ, ਇਹਨਾਂ ਨੂੰ ਵੀ ਰਵਿੰਦਰ ਸਿੰਘ ਹੋਰਾਂ ਨੂੰ ਕੈਬਨਿਟ ਵਿੱਚ ਸ਼ਾਮਿਲ ਕੀਤਾ ਗਿਆ। ਉਸ ਤੋਂ ਬਾਅਦ ਕਪਿਲ ਮਿਸ਼ਰਾ, ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਕਪਿਲ ਮਿਸ਼ਰਾ aam aadmi party ਦੇ ਆਗੂ ਰਹੇ ਤੇ ਉਸ ਤੋਂ ਬਾਅਦ ਬੀਜੇਪੀ ਜੁਆਇਨ ਕੀਤੀ, ਕਰਾਵਲ ਨਗਰ ਤੋਂ ਇਹ ਜਿੱਤੇ ਨੇ ਤੇ ਇਹਨਾਂ ਨੂੰ ਵੀ ਕੈਬਨਿਟ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਡਾਕਟਰ ਪੰਕਜ ਕੁਮਾਰ ਸਿੰਘ, ਜੋ ਕਿ ਵਿਕਾਸਪੁਰੀ ਤੋਂ aam aadmi party ਦੀ ਟਿਕਟ ਤੇ ਜਿੱਤੇ ਨੇ ਤੇ ਇਹਨਾਂ ਨੂੰ ਪੇਸ਼ੇ ਵਜੋਂ ਇਹਨਾਂ ਨੂੰ ਡੈਂਟਿਸਟ ਨੇ ਇਹ, ਤੇ ਇਹਨਾਂ ਨੂੰ ਵੀ ਕੈਬਨਿਟ ਦੇ ਵਿੱਚ ਸ਼ਾਮਿਲ ਕੀਤਾ ਗਿਆ। ਇਹ ਵੀ ਇੱਕ ਅਹਿਮ ਚਿਹਰਾ ਨੇ ਇਸ ਕੈਬਨਿਟ ਦੇ ਵਿੱਚ। ਤਾਂ ਰਵਿੰਦਰ ਸਿੰਘ, ਕਪਿਲ ਸ਼ਰਮਾ, ਕਪਿਲ ਮਿਸ਼ਰਾ ਤੇ ਉਸ ਤੋਂ ਇਲਾਵਾ ਆਸ਼ੀਸ਼ ਸੂਦ, ਤੁਹਾਨੂੰ ਪਹਿਲਾਂ ਦੱਸਿਆ ਕਿ ParveshVerma, ਆਸ਼ੀਸ਼ ਸੂਦ, ManjinderSinghSirsa ਰਜੌਰੀ ਗਾਰਡਨ ਤੋਂ ਇਹ ਜਿੱਤੇ ਨੇ, ਪਹਿਲਾਂ ਵੀ ਇੱਥੋਂ ਵਿਧਾਇਕ ਰਹੇ ਨੇ ਤੇ ਉਸ ਤੋਂ ਬਾਅਦ ਮਨਜਿੰਦਰ ਸਿਰਸਾ ਨੇ ਨੂੰ ਵੀ ਕੈਬਨਿਟ ਦੇ ਵਿੱਚ ਥਾਂ ਦਿੱਤੀ ਗਈ ਹੈ। ਤਾਂ ਤੁਹਾਨੂੰ ਇੱਕ ਇੱਕ ਕਰਕੇ ਹੁਣ ਦੱਸਦੇ ਚੱਲੀਏ ਕਿ RekhaGupta ਦੀ ਕੈਬਨਿਟ ਦੇ ਮੰਤਰੀ ਜੋ ਨੇ ਉਹਨਾਂ ਦਾ ਪ੍ਰੋਫਾਈਲ ਕੀ ਹੈ, ਇੱਕ ਇੱਕ ਸ਼ਖਸ ਬਾਰੇ ਅਸੀਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸੀਏ ਕਿ ParveshVerma ਬਾਰੇ। ParveshVerma ਇਸ ਸਮੇਂ ਨਵੀਂ ਦਿੱਲੀ ਤੋਂ ParveshVerma ਨੇ ਜਿੱਤ ਹਾਸਲ ਕੀਤੀ ਹੈ। ParveshVerma ਇੱਕ ਅਜਿਹੇ ਸ਼ਖਸ ਨੇ ਜਿਨ੍ਹਾਂ ਦੇ ਸਿਰ ਤੇ ਇਹ ਸਿਹਰਾ ਜਾਂਦਾ ਹੈ ਕਿ ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਉਹਨਾਂ ਦੀ ਸੀਟ ਤੋਂ ਹਰਾਇਆ। ਤਾਂ ਦੱਸੀਏ ਤੁਹਾਨੂੰ ਕਿ ਕੌਣ ਨੇ ParveshVerma. ਨਵੀਂ ਦਿੱਲੀ ਦੀ ਸੀਟ ਤੋਂ ਇਹਨਾਂ ਨੇ ਜਿੱਤ ਹਾਸਲ ਕੀਤੀ ਹੈ। ਅਰਵਿੰਦ ਕੇਜਰੀਵਾਲ ਨੂੰ ਇਹਨਾਂ ਨੇ ਚਾਰ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ ਹਰਾ ਦਿੱਤਾ। ਬਹੁਤ ਕਲੋਜ਼ ਫਾਈਟ ਸੀ, ਪਰ ParveshVerma, ਇਹਨਾਂ ਦੇ ਪਿਤਾ ਵੀ ਮੁੱਖ ਮੰਤਰੀ ਰਹਿ ਚੁੱਕੇ ਨੇ ਦਿੱਲੀ ਦੇ, ਉਸ ਤੋਂ ਬਾਅਦ ਇਹਨਾਂ ਨੇ ਵੀ ਸਿਆਸਤ ਵਿੱਚ ਪੈਰ ਧਰਿਆ। ਤੇ ParveshVerma ਦਿੱਲੀ ਦੇ ਜਾਟ ਆਗੂਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਸਭ ਤੋਂ ਵੱਡਾ ਨਾਂ ਆਉਂਦਾ, ਤੇ ਇਸੇ ਕਰਕੇ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਵੀ ਸੀ ਕਿ ParveshVerma ਨੂੰ ਇਸ ਵਾਰ ਮੁੱਖ ਮੰਤਰੀ ਬੀਜੇਪੀ ਬਣਾਏਗੀ, ਪਰ ਅਜਿਹਾ ਨਹੀਂ ਹੋਇਆ। ਪਰ ਕੈਬਨਿਟ ਦੇ ਵਿੱਚ ਉਹਨਾਂ ਨੂੰ ਉਚੇਚੇ ਤੌਰ ਤੇ ਸ਼ਾਮਿਲ ਕੀਤਾ ਗਿਆ। ParveshVerma ਦੀਆਂ ਦਸ ਜਾਟ ਸੀਟਾਂ ਤੇ ਦਿੱਲੀ ਦੀਆਂ ਦਸ ਜਾਟ ਸੀਟਾਂ ਨੇ, ਨਾਗਲੋਈ ਤੋਂ ਲੈ ਕੇ ਨਜਫਗੜ੍ਹ ਵਾਲੇ ਸਾਰਾ ਇਲਾਕਾ ਜਾਟ ਜੋ ਬਹੁਤ ਸੰਖਿਅਕ ਇਲਾਕਾ ਹੈ, ਇੱਥੋਂ ਬਹੁਤ ਸਾਰੀ ਸੀਟਾਂ ਤੇ ਬੀਜੇਪੀ ਨੇ ਜਿੱਤ ਹਾਸਲ ਕੀਤੀ ਹੈ ਤੇ ਦਸ ਸੀਟਾਂ ਦੇ ਉੱਪਰ ਬੀਜੇਪੀ ਨੇ ਜਾਟ ਸੀਟਾਂ ਦੇ ਉੱਪਰ ਜਿੱਤ ਹਾਸਲ ਕੀਤੀ ਹੈ। ਤੇ ਜਾਟ ਆਗੂ ਦੇ ਤੌਰ ਤੇ ParveshVerma ਨੂੰ ਪਛਾਣਿਆ ਜਾਂਦਾ ਹੈ। ਆਰਐਸਐਸ ਦੇ ਨਾਲ ਕਾਫੀ ਨੇੜਤਾ ਹੈ ParveshVerma ਦੀ, ਇਸ ਕਰਕੇ ਵੀ ਉਹਨਾਂ ਦਾ ਕੱਦ ਬਹੁਤ ਵੱਡਾ ਹੈ ਬੀਜੇਪੀ ਦੇ ਵਿੱਚ। ਤੇ ਇਹਨਾਂ ਦੇ ਖਾਤੇ ਇੱਕ ਗੱਲ ਹੋਰ ਵੀ ਬੜੀ ਅਹਿਮ ਹੈ ਕਿ ਇਹਨਾਂ ਨੇ ਹੁਣ ਤੱਕ ਇੱਕ ਵੀ ਚੋਣ ਨਹੀਂ ਹਾਰੇ ਹੈ, ਸਾਰੀਆਂ ਚੋਣਾਂ ਇਹ ਜਿੱਤੇ ਨੇ ਤੇ ਇਹ ਵੀ ਇਹਨਾਂ ਦੇ ਸਿਰ ਦੇ ਉੱਪਰ ਸਿਹਰਾ ਜਾਂਦਾ ਹੈ ਕਿ ਉਹਨਾਂ ਨੇ ਇੱਕ ਵੱਡੇ ਆਗੂ ਦੇ ਤੌਰ ਤੇ, ਕਿਉਂਕਿ ਇਹਨਾਂ ਦਾ ਹੀ ਨਾਮ ਸਭ ਤੋਂ ਅੱਗੇ ਚੱਲ ਰਿਹਾ ਸੀ। ਦਿੱਲੀ ਦੇ ਸਾਬਕਾ ਸੀਐਮ ਰਹੇ ਨੇ ਸਾਹਿਬ ਸਿੰਘ ਵਰਮਾ, ਉਹਨਾਂ ਦੇ ਪੁੱਤਰ ਨੇ ParveshVerma. ਇਸ ਕਰਕੇ ਜੋ ਵਿਰਾਸਤ ਦੇ ਵਿੱਚ ਸਿਆਸਤ ਮਿਲੀ ਹੈ ਉਹ ParveshVerma ਨੂੰ ਮਿਲੀ ਹੈ ਤੇ ParveshVerma ਦੇ ਨਾਮ ਤੇ ਹੀ ਲੋਕ ਕਾਫੀ ਤੌਰ ਵੱਡੇ ਪੱਧਰ ਤੇ ਕਹਿ ਰਹੇ ਸਨ ਕਿ ParveshVerma ਨੂੰ ਹੀ ਸੀਐਮ ਬਣਾਇਆ ਜਾ ਸਕਦਾ ਹੈ, ਪਰ ਅਜਿਹਾ ਨਹੀਂ ਹੋਇਆ।
ਹੁਣ ਗੱਲ ਕਰੀਏ ਕਿ ਅਗਲਾ ਚਿਹਰਾ ਕੌਣ ਹੈ। ਮਨਜਿੰਦਰ ਸਿੰਘ ਸਿਰਸਾ ਦੀ ਗੱਲ ਕਰੀਏ ਕਿ ਮਨਜਿੰਦਰ ਸਿੰਘ ਸਿਰਸਾ ਬਾਰੇ ਜਾਣਨਾ ਜ਼ਰੂਰੀ ਹੈ ਕਿਉਂਕਿ ਪੰਜਾਬੀ ਨੇ, ਸਿੱਖ ਕੌਮ ਤੋਂ ਆਉਂਦੇ ਨੇ ਤੇ ਦਿੱਲੀ ਦੇ ਵਿੱਚ ਚੰਗਾ ਖਾਸਾ ਰਸੂਖ ਰੱਖਦੇ ਨੇ। ਰਜੌਰੀ ਗਾਰਡਨ ਵਾਲੀ ਸੀਟ ਤੋਂ ਮਨਜਿੰਦਰ ਸਿਰਸਾ ਨੇ ਜਿੱਤ ਹਾਸਲ ਕੀਤੀ ਹੈ। aam aadmi party ਦੀ ਧਨਵੰਤੀ ਚੰਦੇਲਾ ਨੂੰ ਉਹਨਾਂ ਨੇ ਹਰਾਇਆ ਤੇ ਮਨਜਿੰਦਰ ਸਿਰਸਾ ਰਜੌਰੀ ਗਾਰਡਨ ਤੋਂ ਪਹਿਲਾਂ ਵੀ ਵਿਧਾਇਕ ਰਹਿ ਚੁੱਕੇ ਨੇ। ਅਠਾਰਾਂ ਹਜ਼ਾਰ ਇੱਕ ਸੌ ਨੱਬੇ ਵੋਟਾਂ ਦੇ ਨਾਲ ਉਹਨਾਂ ਨੇ ਜਿੱਤ ਦਰਜ ਕੀਤੀ ਹੈ ਇਸ ਵਾਰ ਦੋ ਹਜ਼ਾਰ ਪੱਚੀ ਦੀਆਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ। ਤਾਂ ਮਨਜਿੰਦਰ ਸਿਰਸਾ ਬਾਰੇ ਇੱਕ ਗੱਲ ਹੋਰ ਵੀ ਹੈ ਕਿ ਦਿੱਲੀ ਦੇ ਸਭ ਤੋਂ ਅਮੀਰ ਆਗੂ ਕੈਂਡੀਡੇਟਸ ਦੇ ਵਿੱਚ ਮਨਜਿੰਦਰ ਸਿਰਸਾ ਦਾ ਨਾਂ ਆਉਂਦਾ ਹੈ। ਦੋ ਹਜ਼ਾਰ ਅੱਠ ਤੋਂ ਜੰਗਪੁਰਾ ਤੋਂ ਸੀਟ ਹਾਰ ਗਏ ਸੀ, ਦੋ ਹਜ਼ਾਰ ਅੱਠ ਵਾਲੀ ਸੀਟ ਤੋਂ, ਪਰ ਸਿਆਸਤ ਦੇ ਵਿੱਚ ਇਹਨਾਂ ਨੇ ਆਪਣਾ ਪੈਰ ਜਮਾ ਕੇ ਰੱਖਿਆ ਤੇ ਜਿੱਤੇ। ਦੋ ਹਜ਼ਾਰ ਤੇਰਾਂ 'ਚ ਰਜੌਰੀ ਗਾਰਡਨ ਤੋਂ ਵਿਧਾਇਕ ਰਹਿ ਚੁੱਕੇ ਨੇ ਮਨਜਿੰਦਰ ਸਿਰਸਾ ਤੇ ਮੁੜ ਕੇ ਰਜੌਰੀ ਗਾਰਡਨ ਵਾਲਿਆਂ ਨੇ ਇਹਨਾਂ ਨੂੰ ਮੌਕਾ ਦਿੱਤਾ ਹੈ। ਦੋ ਹਜ਼ਾਰ ਸਤਾਰਾਂ ਦੀਆਂ ਜ਼ਿਮਨੀ ਚੋਣਾਂ 'ਚ ਮੁੜ ਰਜੌਰੀ ਗਾਰਡਨ ਤੋਂ ਜਿੱਤੇ ਸੀ, ਯਾਨੀ ਇਹ ਤੀਜਾ ਟਰਮ ਹੈ ਮਨਜਿੰਦਰ ਸਿਰਸਾ ਦਾ ਜੋ ਦਿੱਲੀ ਅਸੈਂਬਲੀ ਦੇ ਵਿੱਚ ਹੁਣ ਜਾਣਗੇ। ਪੰਜਾਬੀ ਬਾਗ ਤੋਂ ਕੌਂਸਲਰ ਰਹਿ ਚੁੱਕੇ ਨੇ ਮਨਜਿੰਦਰ ਸਿਰਸਾ, ਯਾਨੀ ਵੈਸਟ ਦਿੱਲੀ ਦੇ ਇਲਾਕੇ ਦੇ ਵਿੱਚ ਚੰਗਾ ਰਸੂਖ ਰੱਖਦੇ ਨੇ ਮਨਜਿੰਦਰ ਸਿਰਸਾ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਤੇ ਜਨਰਲ ਸਕੱਤਰ ਵੀ ਮਨਜਿੰਦਰ ਸਿਰਸਾ ਰਹਿ ਚੁੱਕੇ ਨੇ ਤੇ ਇਹਨਾਂ ਦਾ ਜੋ ਸਿਆਸੀ ਤੇ ਧਾਰਮਿਕ ਪਿਛੋਕੜ ਹੈ ਉਹ ਕਾਫੀ ਵੱਡਾ ਹੈ। ਇਸ ਕਰਕੇ ਵੀ ਬੀਜੇਪੀ ਨੇ ਇਹਨਾਂ ਤੇ ਦਾਅ ਖੇਡਿਆ ਸੀ, ਇਹਨਾਂ ਨੂੰ ਇਸ ਵਾਰ ਟਿਕਟ ਦਿੱਤੀ ਤੇ ਮਨਜਿੰਦਰ ਸਿਰਸਾ ਆਪਣੀ ਸੀਟ ਤੋਂ ਜਿੱਤੇ ਵੀ, ਤਾਂ ਇਹਨਾਂ ਨੂੰ ਵੀ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ। ਹੁਣ ਅਗਲੀ ਗੱਲ ਕਰੀਏ ਅਸੀਂ, ਅਗਲਾ ਜੋ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ ਇੱਕ ਸ਼ਖਸ ਹੈ ਕਪਿਲ ਮਿਸ਼ਰਾ। ਕਪਿਲ ਮਿਸ਼ਰਾ ਨੂੰ ਇਸ ਦੇ ਵਿੱਚ ਕੈਬਨਿਟ ਦੇ ਵਿੱਚ ਸ਼ਾਮਿਲ ਕੀਤਾ ਗਿਆ। ਕਪਿਲ ਮਿਸ਼ਰਾ ਦਾ ਜੋ ਪਿਛੋਕੜ ਹੈ ਉਹ ਕਾਫੀ ਵਿਵਾਦਾਂ ਭਰਿਆ ਰਿਹਾ ਹੈ। ਕਰਾਵਲ ਨਗਰ ਦੀ ਸੀਟ ਹੈ ਦਿੱਲੀ ਦੀ, ਇੱਥੋਂ ਬੀਜੇਪੀ ਦੀ ਟਿਕਟ ਤੇ ਇਸ ਵਾਰ ਲੜੇ ਤੇ ਉੱਥੋਂ ਜਿੱਤੇ ਵੀ ਨੇ। ਉਸ ਦਾ ਇਨਾਮ ਬੀਜੇਪੀ ਨੇ ਕਪਿਲ ਮਿਸ਼ਰਾ ਨੂੰ ਵੀ ਦਿੱਤਾ ਵੀ। aam aadmi party ਦੇ ਮਨੋਜ ਤਿਆਗੀ ਨੂੰ ਉਹਨਾਂ ਨੇ ਤੇਈ ਹਜ਼ਾਰ ਤਿੰਨ ਸੌ ਪਚਵੰਜਾ ਵੋਟਾਂ ਦੇ ਫਰਕ ਨਾਲ ਹਰਾਇਆ ਤੇ ਇਸ ਕਰਕੇ ਵੀ ਇੰਨੀ ਵੱਡੀ ਜਿੱਤ ਹਾਸਲ ਕਰਨ ਤੋਂ ਬਾਅਦ ਉਹਨਾਂ ਨੂੰ ਬੀਜੇਪੀ ਨੇ ਕੈਬਨਿਟ ਦੇ ਵਿੱਚ ਥਾਂ ਦਿੱਤੀ ਹੈ। ਦੋ ਹਜ਼ਾਰ ਪੰਦਰਾਂ 'ਚ aam aadmi party ਵੱਲੋਂ ਚੁਤਾਲੀ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤੇ ਸੀ। ਤੁਹਾਨੂੰ ਪਤਾ ਕਿ ਆਪਣਾ ਜੋ ਕਰੀਅਰ ਹੈ, ਸਿਆਸੀ ਕਰੀਅਰ, ਇਹਨਾਂ ਨੇ ਕੇਜਰੀਵਾਲ ਦੇ ਨਾਲ ਸ਼ੁਰੂ ਕੀਤਾ ਸੀ ਤੇ ਕੇਜਰੀਵਾਲ ਸਰਕਾਰ ਦੇ ਵਿੱਚ ਜਲ ਅਤੇ ਸੈਰ ਸਪਾਟਾ ਮੰਤਰੀ ਵੀ ਰਹਿ ਚੁੱਕੇ ਨੇ। ਉਸ ਤੋਂ ਬਾਅਦ ਵਖਰੇਵੇਂ ਹੋਏ ਕੇਜਰੀਵਾਲ ਨਾਲ ਤੇ ਇਹਨਾਂ ਨੇ ਪਾਰਟੀ ਛੱਡ ਦਿੱਤੀ ਤੇ ਬੀਜੇਪੀ ਜੁਆਇਨ ਕਰ ਲਈ ਸੀ। ਇਹਨਾਂ ਦਾ ਪਿਛੋਕੜ ਬਹੁਤ ਵਿਵਾਦਿਤ ਰਿਹਾ ਹੈ। ਦਿੱਲੀ ਦੰਗਿਆਂ ਦੇ ਵਿੱਚ ਵੀ ਇਹਨਾਂ ਦੇ ਉੱਪਰ ਕਈ ਤਰ੍ਹਾਂ ਦੇ ਇਲਜ਼ਾਮ ਲੱਗੇ ਸੀ, ਪਰ aam aadmi party ਇਹਨਾਂ ਨੇ ਛੱਡੀ ਤੇ ਬੀਜੇਪੀ ਨੇ ਇਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ। ਕੇਜਰੀਵਾਲ ਮਤਭੇਦ ਹੋਣ ਤੋਂ ਬਾਅਦ ਇਹਨਾਂ ਨੇ aam aadmi party ਛੱਡ ਦਿੱਤੀ ਸੀ ਕਿਉਂਕਿ ਕੇਜਰੀਵਾਲ ਦੇ ਖਿਲਾਫ ਇਹਨਾਂ ਨੇ ਮੋਰਚਾ ਖੋਲ੍ਹ ਦਿੱਤਾ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਪਾਰਟੀ ਚੋਂ ਬਾਹਰ ਜਾਣਾ ਪਿਆ ਸੀ। ਦੋ ਹਜ਼ਾਰ ਉੱਨੀ 'ਚ ਭਾਜਪਾ 'ਚ ਸ਼ਾਮਲ ਹੋਏ ਸੀ, ਦੋ ਹਜ਼ਾਰ ਵੀਹ 'ਚ ਮਾਡਲ ਟਾਊਨ ਸੀਟ ਤੋਂ ਹਾਰ ਗਏ ਸੀ। ਦੋ ਹਜ਼ਾਰ ਵੀਹ ਵਾਲੀਆਂ ਚੋਣਾਂ 'ਚ ਇਹਨਾਂ ਨੂੰ ਕਾਮਯਾਬੀ ਨਹੀਂ ਮਿਲੀ ਸੀ, ਪਰ ਕਾਮਯਾਬੀ ਪੰਜ ਸਾਲਾਂ ਬਾਅਦ ਦੋ ਹਜ਼ਾਰ ਪੱਚੀ 'ਚ ਇਹਨਾਂ ਨੂੰ ਮਿਲੀ। ਕੇਜਰੀਵਾਲ ਖਿਲਾਫ ਸਭ ਤੋਂ ਵੱਧ ਬਿਆਨਬਾਜ਼ੀ ਕਰਦੇ ਨੇ ਵੀ ਕੇਜਰੀਵਾਲ ਹੀ ਇਹਨਾਂ ਨੂੰ ਸਿਆਸਤ ਵਿੱਚ ਲੈ ਕੇ ਆਏ, ਪਰ ਬਿਆਨਬਾਜ਼ੀ ਵੀ ਉਹਨਾਂ ਦੇ ਖਿਲਾਫ ਇਹਨਾਂ ਨੇ ਸਭ ਤੋਂ ਵੱਧ ਕੀਤੀ ਹੈ ਤੇ ਭਾਜਪਾ ਦੇ ਵਿੱਚ ਹੁਣ ਇਹ ਇੱਕ ਅਹਿਮ ਅਹੁਦੇ ਤੇ ਨੇ ਤੇ ਹੁਣ ਕੈਬਨਿਟ ਮੰਤਰੀ ਵੀ ਭਾਜਪਾ ਦੀ ਸਰਕਾਰ ਦੇ ਵਿੱਚ ਇਹ ਬਣ ਗਏ ਨੇ, ਇਹਨਾਂ ਨੂੰ ਸਹੁੰ ਚੁਕਾ ਦਿੱਤੀ ਗਈ ਹੈ। ਕਪਿਲ ਮਿਸ਼ਰਾ ਤੋਂ ਬਾਅਦ ਅੱਗੇ ਅਸੀਂ ਗੱਲ ਕਰੀਏ ਡਾਕਟਰ ਪੰਕਜ ਕੁਮਾਰ ਸਿੰਘ। ਡਾਕਟਰ ਪੰਕਜ ਕੁਮਾਰ ਸਿੰਘ ਇੱਕ ਅਜਿਹੇ ਆਗੂ ਨੇ ਜਿਨ੍ਹਾਂ ਦੇ ਜੋ ਪਿਛੋਕੜ ਹੈ ਉਹ ਕਾਫੀ ਸਾਫ਼ ਸੁਥਰਾ ਹੈ ਤੇ ਕਾਫੀ ਜੋ ਲੀਡਰ ਨੇ ਸਾਫ਼ ਛਵੀ ਵਾਲੇ ਲੀਡਰ ਇਹਨਾਂ ਨੂੰ ਸਮਝਿਆ ਜਾਂਦਾ। ਦਿੱਲੀ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਦੋ ਹਜ਼ਾਰ ਪੱਚੀ ਚ ਇਹਨਾਂ ਨੇ ਵਿਕਾਸਪੁਰੀ ਹਲਕੇ ਤੋਂ ਵਿਧਾਇਕੀ ਹਾਸਲ ਕੀਤੀ ਹੈ। ਇਸ ਬਾਰੇ ਜਿੱਤੇ ਨੇ ਦੋ ਹਜ਼ਾਰ ਇਹਨਾਂ ਚੋਣਾਂ ਦੇ ਵਿੱਚ ਵਿਕਾਸਪੁਰੀ ਹਲਕੇ ਤੋਂ ਤੇ ਇੱਥੋਂ ਵਿਧਾਇਕ ਬਣੇ ਤੇ ਇਹਨਾਂ ਨੂੰ ਕੈਬਨਿਟ ਦੇ ਵਿੱਚ ਥਾਂ ਦਿੱਤੀ ਗਈ ਹੈ ਡਾਕਟਰ ਪੰਕਜ ਕੁਮਾਰ ਸਿੰਘ ਨੂੰ। ਅੱਗੇ ਇਹਨਾਂ ਬਾਰੇ ਦੱਸੀਏ ਕਿ aam aadmi party ਦੇ ਮਹਿੰਦਰ ਯਾਦਵ ਨੂੰ ਇਹਨਾਂ ਨੇ ਬਾਰਾਂ ਹਜ਼ਾਰ ਅੱਠ ਸੌ ਛਿਹੱਤਰ ਵੋਟਾਂ ਨਾਲ ਹਰਾਇਆ ਮਹਿੰਦਰ ਯਾਦਵ ਨੂੰ। ਉਸ ਤੋਂ ਬਾਅਦ ਇਹਨਾਂ ਦਾ ਇੱਕ ਪਿਛੋਕੜ ਇਹ ਵੀ ਹੈ ਕਿ ਦਿੱਲੀ ਨਗਰ ਨਿਗਮ ਦੇ ਵਿੱਚ ਕੌਂਸਲਰ ਵੀ ਰਹੇ ਨੇ ਡਾਕਟਰ ਪੰਕਜ ਕੁਮਾਰ ਸਿੰਘ, ਤੇ ਇਹ ਪੇਸ਼ੇ ਵਜੋਂ ਡੈਂਟਿਸਟ ਵੀ ਇਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਸੇ ਕਰਕੇ ਇਹ ਡਾਕਟਰ ਵੀ, ਤੁਸੀਂ ਦੇਖ ਰਹੇ ਹੋ ਨਾਮ ਦੇ ਵਿੱਚ ਇਹਨਾਂ ਦਾ ਡਾਕਟਰ ਲੱਗਦਾ। ਤੇ ਇਹ ਵੀ ਇਹਨਾਂ ਨੂੰ, ਕਿਉਂਕਿ ਇਹਨਾਂ ਦੇ ਇਲਾਕੇ ਦੇ ਲੋਕ ਤਾਂ ਜਾਣਦੇ ਨਹੀਂ, ਪਰ ਉਸ ਤਰ੍ਹਾਂ ਦਾ ਪਪੂਲਰ ਚਿਹਰਾ ਨਹੀਂ ਸਨ, ਪਰ ਬੀਜੇਪੀ ਨੇ ਇਹਨਾਂ ਨੂੰ ਕੈਬਨਿਟ ਦੇ ਵਿੱਚ ਥਾਂ ਦਿੱਤੀ ਹੈ। ਤੇ ਇਹਨਾਂ ਨੂੰ ਹੁਣ ਕਿਹੜਾ ਮੰਤਰਾਲਾ ਮਿਲੇਗਾ ਉਹ ਬਾਅਦ ਦੀ ਗੱਲ ਦੱਸਣਾ, ਪਰ ਇਸ ਸਮੇਂ ਡਾਕਟਰ ਪੰਕਜ ਕੁਮਾਰ ਸਿੰਘ ਨੂੰ ਵੀ ਆਪਣੇ ਜੋ ਕੈਬਨਿਟ ਹੈ ਉਸ ਦੇ ਵਿੱਚ ਸ਼ਾਮਲ ਕਰ ਲਿਆ ਗਿਆ। ਇਸ ਤੋਂ ਬਾਅਦ ਅਸੀਂ ਗੱਲ ਕਰੀਏ ਕਿ ਇਹਨਾਂ ਤੋਂ ਬਾਅਦ ਕਿਸ ਨੂੰ, ਆਸ਼ੀਸ਼ ਸੂਦ ਦੀ ਗੱਲ ਕਰਦੇ ਹਾਂ ਅਸੀਂ। ਆਸ਼ੀਸ਼ ਸੂਦ ਕੌਣ ਨੇ? ਆਸ਼ੀਸ਼ ਤਾਂ ਪੰਕਜ ਕੁਮਾਰ ਸਿੰਘ ਦੇ ਪਿਤਾ ਐਮਸੀਡੀ 'ਚ ਰਹਿ ਚੁੱਕੇ ਨੇ, ਕਿਉਂਕਿ ਐਡੀਸ਼ਨਲ ਕਮਿਸ਼ਨਰ ਰਹਿ ਚੁੱਕੇ ਨੇ, ਯਾਨੀ ਕਿ ਇੱਕ ਅਫਸਰ ਪਰਿਵਾਰ 'ਚੋਂ ਆਉਂਦੇ ਨੇ ਤੇ ਉਸ ਤੋਂ ਬਾਅਦ ਇਹ ਡਾਕਟਰ ਬਣਦੇ ਨੇ। ਡਾਕਟਰ ਤੋਂ ਬਾਅਦ ਇਹਨਾਂ ਨੇ ਸਿਆਸਤ ਵਿੱਚ ਪੈਰ ਧਰਿਆ ਤੇ ਹੁਣ ਸਿਆਸਤ ਵਿੱਚ ਪੈ ਆਉਣ ਤੋਂ ਬਾਅਦ ਇਹਨਾਂ ਨੂੰ ਉਸ ਦਾ ਰਿਵਾਰਡ ਵੀ ਮਿਲਿਆ ਹੈ ਬੀਜੇਪੀ ਵੱਲੋਂ। ਤੇ ਇਸ ਤੋਂ ਬਾਅਦ ਤੁਹਾਨੂੰ ਅਸੀਂ ਗੱਲ ਕਰੀਏ ਆਸ਼ੀਸ਼ ਸੂਦ। ਆਸ਼ੀਸ਼ ਸੂਦ ਨੂੰ ਜਨਕਪੁਰੀ ਸੀਟ ਤੋਂ ਉੱਥੇ ਦੀ ਜਨਤਾ ਨੇ ਇਹਨਾਂ ਦੇ ਵਿਸ਼ਵਾਸ ਜਤਾਇਆ। ਪੰਜਾਬੀ ਬੈਕਗ੍ਰਾਉਂਡ ਤੋਂ ਆਉਂਦੇ, ਪੰਜਾਬੀ ਪਰਿਵਾਰ ਚੋਂ ਆਉਂਦੇ ਨੇ ਆਸ਼ੀਸ਼ ਸੂਦ। ਜਨਕਪੁਰੀ ਸੀਟ ਤੋਂ ਇਹਨਾਂ ਜਿੱਤ ਹਾਸਲ ਕੀਤੀ ਹੈ। aam aadmi party ਦੇ ਪ੍ਰਵੀਨ ਨੂੰ ਇਹਨਾਂ ਨੇ ਅਠਾਰਾਂ ਹਜ਼ਾਰ ਸੱਤ ਸੌ ਛਿਆਹਠ ਵੋਟਾਂ ਨਾਲ ਹਰਾ ਦਿੱਤਾ। ਉਸ ਤੋਂ ਬਾਅਦ ਆਸ਼ੀਸ਼ ਸੂਦ ਨੂੰ ਕੈਬਨਿਟ ਦੇ ਵਿੱਚ ਸਥਾਨ ਦਿੱਤਾ ਗਿਆ ਤੇ ਉਸ ਤੋਂ ਬਾਅਦ ਕਿਉਂਕਿ ਪੰਜਾਬੀ ਭਾਈਚਾਰੇ ਦਾ ਵੱਡਾ ਚਿਹਰਾ ਨੇ, ਵੈਸਟ ਦਿੱਲੀ ਜੋ ਇਹਨਾਂ ਦੀ ਸੀਟ ਹੈ ਵੈਸਟ ਦਿੱਲੀ 'ਚ ਪੈਂਦੀ, ਉੱਥੇ ਪੰਜਾਬੀ ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਰਹਿੰਦਾ ਹੈ। ਤੇ ਇਹ ਵੀ ਦੱਸਿਆ ਜਾਂਦਾ ਕਿ ਜੇਪੀ ਨੱਡਾ ਤੇ ਧਰਮਿੰਦਰ ਪ੍ਰਧਾਨ ਦੇ, ਜੋ ਕਿ ਸੀਨੀਅਰ ਬੀਜੇਪੀ ਲੀਡਰ ਨੇ, ਜੇਪੀ ਨੱਡਾ ਪ੍ਰਧਾਨ ਵੀ ਨੇ, ਉਹਨਾਂ ਦੇ ਇੱਕ ਨੇੜਤਾ ਨੇੜਤਾ ਹੈ ਇਹਨਾਂ ਦੀ, ਉਸ ਨੂੰ ਵੀ ਇਹਨਾਂ ਨੂੰ ਫਾਇਦਾ ਮਿਲਿਆ ਇਸ ਗੱਲ ਦਾ ਵੀ। ਦਿੱਲੀ ਭਾਜਪਾ ਦੇ ਜਨਰਲ ਸਕੱਤਰ ਵੀ ਆਸ਼ੀਸ਼ ਸੂਦ ਰਹਿ ਚੁੱਕੇ ਨੇ ਤੇ ਇਹਨਾਂ ਦਾ ਪਿਛੋਕੜ ਵੀ ਠੀਕ ਠਾਕ ਹੈ ਬੀਜੇਪੀ ਤੇ ਵੀ ਬੀਜੇਪੀ ਦੇ ਵਿੱਚ, ਤਾਂ ਬੀਜੇਪੀ ਨੇ ਇਹਨਾਂ ਦੇ ਉੱਪਰ ਜੋ ਆਪਣਾ ਵਿਸ਼ਵਾਸ ਜਤਾਇਆ ਉਸਦਾ ਉਹ ਵਿਸ਼ਵਾਸ ਜਤਾਉਣਾ ਬਣਦਾ ਵੀ ਹੈ। ਗੋਆ ਅਤੇ ਜੰਮੂ ਕਸ਼ਮੀਰ ਦੇ ਸਹਿ ਇੰਚਾਰਜ ਵੀ ਆਸ਼ੀਸ਼ ਸੂਦ ਰਹਿ ਚੁੱਕੇ ਨੇ। ਤੇ ਇਹ ਆਸ਼ੀਸ਼ ਸੂਦ ਬਾਰੇ ਅਸੀਂ ਤੁਹਾਨੂੰ ਦੱਸਿਆ ਕਿ ਆਸ਼ੀਸ਼ ਸੂਦ ਨੂੰ ਆਖਿਰਕਾਰ ਇਸ ਕੈਬਨਿਟ ਦੇ ਵਿੱਚ ਕਿਉਂ ਸ਼ਾਮਿਲ ਕੀਤਾ ਗਿਆ। ਇਹਨਾਂ ਦੀ ਜੋ ਸਿਆਸੀ ਸਫ਼ਰ ਹੈ ਏਬੀਵੀਪੀ ਨਾਲ ਸ਼ੁਰੂ ਕੀਤਾ, ਜਿਵੇਂ RekhaGupta ਹੋਰਾਂ ਨੇ ਸ਼ੁਰੂ ਕੀਤਾ ਸੀ ਏਬੀਵੀਪੀ ਨਾਲ, ਤੇ ਇਹਨਾਂ ਦਾ ਵੀ ਸਿਆਸੀ ਸਫ਼ਰ ਸਟੂਡੈਂਟ ਪੋਲਿਟਿਕਸ ਤੋਂ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਆਸ਼ੀਸ਼ ਸੂਦ ਅੱਜ ਇੱਥੇ ਤੱਕ ਪਹੁੰਚੇ ਨੇ ਕਿ ਦਿੱਲੀ ਦੇ ਵਿੱਚ ਹੁਣ ਜਦੋਂ ਸਰਕਾਰ ਆਈ ਹੈ ਤਾਂ ਕੈਬਨਿਟ ਮੰਤਰੀ ਉਹਨਾਂ ਨੂੰ ਬਣਾ ਦਿੱਤਾ ਗਿਆ। ਤਾਂ ਅਸੀਂ ਇਹਨਾਂ ਸਾਰੇ ਜੋ ਲੀਡਰ ਨੇ ਇਹਨਾਂ ਬਾਰੇ ਤੁਹਾਨੂੰ ਦੱਸਿਆ ਕਿ ਜਿਨ੍ਹਾਂ ਜਿਨ੍ਹਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਿਲ ਕੀਤਾ ਗਿਆ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ParveshVerma ਤੁਹਾਨੂੰ ਦਿਖ ਰਹੇ ਨੇ, RekhaGupta ਦਿਖਾਈ ਦੇ ਰਹੇ ਨੇ ਤੁਹਾਨੂੰ ਇਸ ਸਮੇਂ। ਤੇ ਇਸ ਸਮੇਂ Delhi ਦੇ ਰਾਮਲੀਲਾ ਗ੍ਰਾਊਂਡ ਤੋਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਇਸ ਸਮੇਂ ਬਹੁਤ ਸਾਰੇ ਲੀਡਰ ਨੇ ਜੋ ਬੀਜੇਪੀ ਦੇ, ਉਹ ਇਸ ਸਮੇਂ ਮੌਜੂਦ ਨੇ। ਤਾਂ ਸਹੁੰ ਚੁੱਕ ਸਮਾਗਮ ਉੱਥੇ ਚੱਲ ਰਿਹਾ ਸੀ। ਤਸਵੀਰਾਂ ਤੁਹਾਨੂੰ ਦਿਖਾਈਏ, ਜਦੋਂ ਸਹੁੰ ਚੁੱਕ ਸਮਾਗਮ ਹੋਣ ਹੀ ਵਾਲਾ ਸੀ ਉਦੋਂ RekhaGupta ਨੇ ਬਿਆਨ ਵੀ ਦਿੱਤਾ, ਮੀਡੀਆ ਸਾਹਮਣੇ ਆਏ ਵੀ ਸੀ ਤੇ ਉਹਨਾਂ ਨੇ ਇਹ ਦੱਸਿਆ ਵੀ ਕਿ ਕਿਸ ਤਰ੍ਹਾਂ ਉਹਨਾਂ ਨੂੰ ਬੀਜੇਪੀ ਨੇ ਇੰਨਾ ਵੱਡਾ ਮਾਣ ਬਖਸ਼ਿਆ ਤੇ ਇਸ ਤੋਂ ਬਾਅਦ ਉਹਨਾਂ ਨੂੰ ਇਹ ਮੌਕਾ ਦਿੱਤਾ ਗਿਆ ਕਿ ਤੁਸੀਂ ਹੁਣ ਦਿੱਲੀ ਦੇ ਮੁੱਖ ਮੰਤਰੀ ਹੋਗੇ। ਤਾਂ ਅਸੀਂ RekhaGupta ਦਾ ਜੋ ਬਿਆਨ ਹੈ ਉਹ ਵੀ ਸੁਣਾਉਣ ਦੀ ਕੋਸ਼ਿਸ਼ ਕਰਾਂਗੇ ਕਿ RekhaGupta ਨੇ ਜਦੋਂ ਸਹੁੰ ਚੁੱਕਣੀ ਸੀ ਉਸ ਤੋਂ ਪਹਿਲਾਂ ਉਹ ਮੀਡੀਆ ਦੇ ਰੂਬਰੂ ਹੋਏ ਤੇ ਉਹਨਾਂ ਨੇ ਆਪਣੇ ਦਿਲ ਦੀ ਗੱਲ ਰੱਖੀ ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਬੀਜੇਪੀ ਨੇ ਉਹਨਾਂ ਨੂੰ ਮੌਕਾ ਦਿੱਤਾ ਹੈ। ਤੇ ਇੱਥੇ ਰਾਮਲੀਲਾ ਗਰਾਊਂਡ ਦੇ ਵਿੱਚ ਇਸ ਸਮੇਂ ਬਹੁਤ ਸਾਰੇ ਸਿਆਸੀ ਆਗੂ ਇਕੱਠੇ ਹੋਏ ਨੇ, ਖਾਸ ਕਰਕੇ ਕਈ ਸੂਬਿਆਂ ਦੇ ਮੁੱਖ ਮੰਤਰੀ ਜੋ ਬੀਜੇਪੀ ਦੇ ਸ਼ਾਸਿਤ ਪ੍ਰਦੇਸ਼ ਨੇ ਉਹਨਾਂ ਦੇ ਮੁੱਖ ਮੰਤਰੀ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਸ ਸਮੇਂ ਤੁਹਾਨੂੰ ਦੱਸੀਏ ਕਿ RekhaGupta ਨੇ ਸਹੁੰ ਚੁੱਕਣ ਤੋਂ ਪਹਿਲਾਂ ਮੀਡੀਆ ਦੇ ਰੂਬਰੂ ਹੋਏ ਤੇ ਉਹਨਾਂ ਨੇ ਆਪਣੇ ਦਿਲ ਦੀ ਗੱਲ ਕਿਹੜੀ ਰੱਖੀ, ਤੁਹਾਨੂੰ ਸੁਣਾਉਂਦੇ ਹਾਂ।
बड़ी जिम्मेदारी मुझे सौंपी गई है और मैं एक बार फिर से बहुत बहुत धन्यवाद करती हूं आदरणीय प्रधानमंत्री नरेंद्र मोदी जी का, भारतीय जनता पार्टी के शीर्ष नेतृत्व का, अपने राष्ट्रीय अध्यक्ष नड्डा जी का, आदरणीय अमित शाह जी का, जिन्होंने मुझ जैसी साधारण परिवार की बेटी पे इतना भरोसा जताया और दिल्ली जो देश की राजधानी है उसकी जिम्मेदारी मुझे सौंपी। निश्चित रूप में मैं अपनी पूरी क्षमताओं के साथ, पूरी ताकत के साथ, ईमानदारी के साथ मैं उस जिम्मेदारी को निभाऊंगी।
मैम, सबसे पहला कदम महिला, क्योंकि महिला जिस तरीके से आप देखते हैं वो वो बहुत बड़ा मुद्दा है।
मैम, महिला दिवस आ रहा है मैम, महिला दिवस आ रहा है, ढाई ढाई हजार रुपए की उम्मीद हर महिला को है, क्या प्राथमिकता रहेगी वो?
देखिए, मेरे दिल्ली के लिए दो प्राथमिकताएं हैं। पहली प्राथमिकता जो दिल्ली से के लिए हमने कमिटमेंट्स की हैं अपनी सरकार की ओर से, उन सारी कमिटमेंट्स को पूरा करना। दूसरा, आदरणीय प्रधानमंत्री नरेंद्र मोदी जी ने जो दिल्ली के लिए विजन दिया है, उस विजन को साकार करने में टीम मोदी बन के हमारे अड़तालीस के अड़तालीस विधायकगण काम करेंगे और टाइम बाउंड तरीके से एक एक कमिटमेंट जो हमने जनता से की है उसे पूरा किया जाएगा।
मैम, चौथी मुख्यमंत्री बनी हैं आप, मैम कभी सोचा था आपने मैम के मुख्यमंत्री बनेंगी?
मैम, विपक्ष ने भी आपको शुभकामनाएं भेजी हैं, आतिशी, अरविंद केजरीवाल, सबने आपको शुभकामनाएं दी हैं मैम।
नहीं, जीवन में कभी नहीं ऐसा सोचा था। और जब भी मैं सुनती थी बड़े नेताओं की कहानी और जब वो कहते थे कि साधारण पृष्ठभूमि से आज वो शीर्ष नेतृत्व तक पहुंचे हैं, तो मालूम नहीं था कि कैसा लगता है। पर आज दिल्ली की मुख्यमंत्री के रूप में जिम्मेदारी पा करके मैं समझ पा रही हूँ कि भारतीय जनता पार्टी में नरेंद्र मोदी जी हैं तो मुमकिन है।
मैम, काफी मैम काफी आपके विरोधी उसमें क्या कार्रवाई करी जाएगी?
मैम, aam aadmi party की सरकार में आ, जो भ्रष्टाचार हुए थे, क्या उस पर आ, कोई जांच होगी क्या कोई?
जो सरकार पिछले बारह साल से Delhi में राज कर रही थी और जितने भी भ्रष्टाचार के मुद्दे उनके ऊपर है, जनता के एक एक पैसे का हिसाब उन्हें देना होगा।
मैम, लेकिन अभी शुभकामनाएं आई हैं वहां से, क्योंकि अरविंद
धन्यवाद है, आप सभी के माध्यम से मैं उन्हें धन्यवाद देती हूँ उनकी शुभकामनाओं के लिए। Delhi के हित में वो सब काम करें तो बहुत अच्छा होगा।
मैम, अलका लांबा जी ने
Rekha Gupta, Rekha Gupta, Rekha Gupta.
Alka Lamba जी ने आपके साथ तस्वीरें शेयर करी है कॉलेज के समय की, क्या कहेंगे?
बिल्कुल, अलका जी और मैं।
ਤਾਂ ਇਹ ਮੌਕਾ ਬੀਜੇਪੀ ਦੇ ਵਿੱਚ ਔਰ ਬੀਜੇਪੀ ਦੇ ਵਿੱਚ RekhaGupta ਤੇ ਉਹਨਾਂ ਦੇ ਕਰੀਬੀਆਂ ਲਈ ਇਸ ਕਰਕੇ ਵੀ ਖੁਸ਼ਨੁਮਾ ਹੈ ਕਿਉਂਕਿ ਇਹ ਇਤਿਹਾਸ ਵੀ ਰਚਿਆ ਬੀਜੇਪੀ ਪਾਰਟੀ ਨੇ ਆਪਣੇ ਪੱਧਰ ਤੇ ਉੱਥੇ ਜਿੱਤ ਹਾਸਲ ਕਰਕੇ, ਤੇ ਇਹ ਇਤਿਹਾਸ ਉਸ ਪੱਧਰ ਤੇ ਵੀ ਇੱਕ ਮਹਿਲਾ ਮੁੱਖ ਮੰਤਰੀ ਵਜੋਂ, ਚੌਥੀ ਮਹਿਲਾ ਮੁੱਖ ਮੰਤਰੀ ਵਜੋਂ RekhaGupta ਨੇ ਸਹੁੰ ਵੀ ਚੁੱਕੀ ਹੈ। RekhaGupta ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਜੋ ਬੀਜੇਪੀ ਦੇ ਸੂਬੇ ਨੇ ਜਿੱਥੇ ਬੀਜੇਪੀ ਜਿੱਤੀ ਹੈ, ਉੱਥੇ ਦੇ ਕਈ ਥਾਵਾਂ ਤੋਂ ਮੁੱਖ ਮੰਤਰੀ ਵੀ ਪਹੁੰਚੇ। ਜਿਹੜੇ ਨਹੀਂ ਪਹੁੰਚ ਸਕੇ ਉਹਨਾਂ ਨੇ ਸ਼ੁਭੇਛਾਵਾਂ ਵੀ ਦਿੱਤੀਆਂ ਨੇ। ਤੇ ਤੁਹਾਨੂੰ ਦੱਸੀਏ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ, ਉਹਨਾਂ ਨੇ ਵੀ ਇੱਕ ਇਤਿਹਾਸਕ ਜਿੱਤ ਦਰਜ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਉੱਥੇ ਸ਼ਿਰਕਤ ਕੀਤੀ ramlilaground ਦੇ ਵਿੱਚ ਤੇ ਉਹਨਾਂ ਨੇ ਵੀ ਆਪਣਾ ਆਸ਼ੀਰਵਾਦ RekhaGupta ਨੂੰ ਦਿੱਤਾ ਤੇ ਆਪਣਾ ਜੋ ਸ਼ੁਭੇਛਾਵਾਂ ਨੇ ਉਹਨਾਂ ਨੂੰ ਦਿੱਤੀਆਂ ਨੇ, ਕਿਉਂਕਿ ਬਣਦਾ ਵੀ ਹੈ, ਕਿਉਂਕਿ RekhaGupta ਦਾ ਪਿਛੋਕੜ ਵੀ ਹਰਿਆਣਾ ਤੋਂ ਹੀ ਹੈ, ਹਰਿਆਣਾ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਤਾਂ ਸ਼ੁਭੇਛਾਵਾਂ ਦੇਣੀਆਂ ਹੀ ਸਨ। ਤਾਂ ਨਾਇਬ ਸੈਣੀ ਨੂੰ ਵੀ ਸੁਣੋ।
रेखा जी को और Delhi के पूरे लोगों को बहुत बहुत बधाई देता हूं, शुभकामनाएं देता हूं। Delhi के लोगों ने जिस प्रकार का मैंडेट मोदी जी के नेतृत्व के अंदर मोदी जी की नीतियों के ऊपर मोहर लगाई है और जो एक सरकार लंबे समय से लोगों को प्रलोभन दे करके, झूठ बोल करके यहाँ पर विराजमान थी और लोगों की अपेक्षाओं को जगा करके अपनी खुशियों को जो बढ़ाने का काम कर रही थी, उसको बाहर करने का काम यहाँ के लोगों ने किया है। मैं बहुत बधाई देता हूँ।
सरकार बनते ही पहले कुछ काम क्या करने वाले आप पार्टी पे कई
करेंगे, करेंगे जरूर।